ਗੱਲ, ਮੈਂ ਆਪ ਟਰੇਡਿੰਗ ਕਰਦਾ, ਮੈਂ ਬਿਲਕੁਲ ਕਰਦਾ।
ਤੁਸੀਂ ਕਰਦੇ?
ਮੇਰਾ ਡੇਲੀ ਦਾ ਟਰਨ-ਓਵਰ 3000 ਕਰੋੜ ਹੈ, 3000 ਕਰੋੜ ਪਰ ਡੇ।
3000 ਕਰੋੜ ਪਰ ਡੇ।
ਯੈਸ, ਮੈਂ ਆਪ ਟਰੇਡਿੰਗ ਕਰਦਾ ਆ। ਮੇਰੇ ਕੋਲ ਇਧਰ 150 ਕੰਪਿਊਟਰ ਲੱਗਾ ਇੰਨੀ ਜਗ੍ਹਾ ਮੇਰੇ ਆ ਜਿਹੜੀ ਟਰੇਡਿੰਗ ਲੈਬ ਹੈ, ਠੀਕ ਹੈ।
ਮੈਂ ਆਂਦੇ ਹੀ ਦੇਖਿਆ।
ਮੇਰੀ ਹੈਸੀਅਤ ਪਤਾ ਕੀ ਹੈ? ਜਿਹੜੀ ਸਮੁੰਦਰ 'ਚ ਇੱਕ ਬਾਲਟੀ ਪਾਣੀ ਦੀ ਹੈ, ਜੋ ਸਮੁੰਦਰ 'ਚ ਇੱਕ ਬਾਲਟੀ ਪਾਣੀ ਦੀ ਕੀ ਹੈਸੀਅਤ ਹੈ?
ਇੱਕ ਬਾਲਟੀ। ਕੁਛ ਵੀ।
ਕੁਝ ਵੀ ਨਹੀਂ। ਮੇਰੇ ਤੋਂ ਉੱਪਰ ਦੁਨੀਆ ਕਿਤੇ ਦੀ ਕਿਤੇ ਉੱਪਰ ਬੈਠੀ ਹੈ।
ਇੱਕ ਦਿਨ ਦੇ ਵਿੱਚ 3000 ਕਰੋੜ।
ਯੈਸ, ਹੁਣ ਮੈਂ ਗੱਲ ਕਰਦਾ
ਤੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਤਾਂ ਬੜੇ ਛੋਟੇ ਹੋ ਬਾਕੀਆਂ ਤੋਂ।
ਬਿਲਕੁਲ, ਮੈਂ I am a fry in a pan, ਮੈਂ ਛੋਟੀ ਜੀ ਕਹਿੰਦਾ ਫਿਸ਼, ਸਮੁੰਦਰ ਦੀ ਇੱਕ ਮੱਛਲੀ ਆ ਛੋਟੀ ਜੀ।
ਹੂੰ
ਮੇਰੇ ਤੋਂ ਉੱਪਰ ਦੁਨੀਆ ਕਿਤੇ ਦੀ ਕਿਤੇ ਉੱਤੇ ਬੈਠੀ ਹੈ। ਲੇਕਿਨ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੀ YouTube ਤੇ ਦੋ ਚਾਰ ਵੀਡੀਓ ਦੇਖ ਲੈਂਦੀ ਹੈ, ਉਹ ਕਹਿੰਦੀ ਮੈਨੂੰ ਸਭ ਕੁਝ ਪਤਾ। ਸਿੰਪਲ ਜੀ ਗੱਲ, ਆਪਾਂ 100 ਰੁਪਏ 'ਚ ਸ਼ੇਅਰ ਤੁਸੀਂ ਲੈ ਰਹੇ ਆ, ਇੱਕ ਲੈ ਰਿਹਾ, ਇੱਕ ਵੇਚ ਰਿਹਾ, ਸ਼ਾਮ ਨੂੰ ਦੋਨਾਂ 'ਚ ਇੱਕੋ ਹੀ ਠੀਕ ਹੋਊ, ਇੱਕ ਗਲਤ ਹੋਣਾ।
ਹੂੰ ਹੂੰ
ਜਿਹੜਾ ਠੀਕ ਉਹਦੇ ਅਕਾਊਂਟ 'ਚ ਪ੍ਰੋਫਿਟ ਹੈ, ਜਿਹੜਾ ਗਲਤ ਹੋਇਆ ਉਹਦੇ ਅਕਾਊਂਟ 'ਚ ਲਾਸ ਹੈ।
ਹੂੰ ਲਓ ਸਰ।
ਕਲੀਅਰ? ਹੁਣ ਸਾਨੂੰ ਆਪਣੀ ਨੌਲੇਜ ਤਾਂ ਪਤਾ ਵੀ ਮੈਨੂੰ ਨੌਲੇਜ ਕੀ ਹੈ।
ਹੂੰ
ਮੈਂ 100 ਰੁਪਏ 'ਚ ਲੈ ਰਿਹਾ, ਕੋਈ 100 ਰੁਪਏ 'ਚ ਕੋਈ ਵੇਚਦਾ ਵੀ ਪਿਆ, ਉਹ ਕਿਉਂ ਵੇਚਦਾ ਪਿਆ?
ਹੂੰ ਹੂੰ
ਅਸੀਂ 100 'ਚ ਤਾਂ ਲੈ ਰਹੇ ਹਾਂ ਵੀ ਸਾਨੂੰ ਲੱਗਦਾ ਸ਼ਾਮ ਨੂੰ 120 ਹੋ ਜਾਊਗਾ।
ਹੂੰ
ਜਿਹੜਾ 100 'ਚ ਵੇਚਦਾ ਪਿਆ, ਉਹ ਕਹਿੰਦਾ ਸ਼ਾਮ ਨੂੰ 80 ਰਹਿ ਜਾਣਾ।
80 ਰਹਿ ਜਾਣ।
ਹੁਣ ਉਹਨੇ ਕੀ ਐਨਾਲਿਸਿਸ ਕੀਤਾ ਜਿਹੜਾ ਉਹ ਕਹਿੰਦਾ ਸ਼ਾਮ ਨੂੰ 80 ਰਹਿ ਜਾਣਾ?
ਹੂੰ ਹੂੰ
ਉਹਦੇ ਕੋਲ ਕੀ ਟੂਲਸ ਐਸੇ? ਟਰੇਡਿੰਗ ਜਿਹੜੀ ਨਾ, ਇਹ ਦੋ ਧਿਰਾਂ ਦੀ ਲੜਾਈ ਆ। ਇੱਕ ਨੇ ਠੀਕ ਹੋਣਾ, ਇੱਕ ਨੇ ਗਲਤ ਹੋਣਾ, ਇਹ ਨਾ ਸ਼ੋਰ ਹੈ।
ਹੂੰ
ਹੁਣ ਇੱਕ ਧਿਰ ਤਾਂ ਲੜਦੀ ਪਈ ਆ ਲਾਠੀਆਂ ਦੇ ਨਾਲ, ਮੇਰੀ ਗੱਲ ਵੀ ਦੇਸੀ ਤਾਂ ਭਾਸ਼ਾ 'ਚ ਸਮਝਾਵਾਂ, ਇੱਕ ਧਿਰ ਲੜਦੀ ਲਾਠੀਆਂ ਨਾਲ, ਦੂਜੀ ਧਿਰ ਕੋਲ ਹੈਗੀ ਹੈ AK-47, tank ਵੀ ਆ, ਉਹਨੂੰ ਸਟ੍ਰੈਟਜੀ ਵੀ ਲਾਉਣੀ ਆਉਂਦੀ ਹੈ, ਐਂਬੁਸ਼ ਵੀ ਕਰਨਾ ਆਉਂਦਾ।
ਲਾਠੀਆਂ ਦੇ ਨਾਲ, ਸੋਟੀਆਂ ਨਾਲ। ਹੂੰ ਹੂੰ
ਕਿਹੜਾ ਜਿੱਤੂਗਾ? ਲਾਠੀ ਵਾਲਾ ਇੱਕ ਅੱਧੀ ਵਾਰੀ ਲਾਠੀ ਮਾਰ ਕੇ ਭੱਜ ਜਾਊਗਾ, ਅਲਟੀਮੇਟਲੀ ਤਾਂ ਉਹਨੇ ਟਰੈਪ 'ਚ ਆਉਣਾ ਹੀ ਆਉਣਾ।
AK-47 time. ਹਾਂ, ਆਉਣਾ ਹੀ ਆਉਣਾ।
ਤਾਂ ਇਸ ਕਰਕੇ ਜਿਹੜਾ ਬੰਦਾ ਸੋਚਦਾ ਨਾ ਵੀ ਮੈਨੂੰ YouTube ਤੋਂ ਦੋ ਚਾਰ ਵੀਡੀਓ ਦੇਖ ਕੇ ਮੈਨੂੰ ਸਾਰੀ ਨੌਲੇਜ ਆ ਗਈ ਆ, ਬਹੁਤ ਵੱਡੇ ਭੁਲੇਖੇ 'ਚ।
ਹੂੰ
ਟਰੈਪ ਇੱਕੋ ਵਾਰੀ ਹੋਣਾ, ਉਹਦੇ ਵਿੱਚ ਸਾਰਾ ਅਕਾਊਂਟ ਸਾਫ਼ ਹੋਣਾ।
ਹੂੰ ਹੂੰ ਕੱਲ੍ਹ ਨਾ ਮੈਂ ਟਰੇਡਿੰਗ ਦੀਆਂ ਵੀਡੀਓਜ਼ ਦੇਖ ਰਿਹਾ ਸੀ। ਚਲੋ ਪਹਿਲਾਂ ਉਹ ਸਵਾਲ ਮੈਂ ਬਾਅਦ ਚੋਂ ਪੁੱਛਦਾ। ਤੁਸੀਂ ਆਪਣੀ ਟਰਨ-ਓਵਰ ਦੀ ਗੱਲ ਕੀਤੀ, ਪਹਿਲਾਂ ਤਾਂ ਮੈਨੂੰ ਇਹ ਗੱਲ ਤੇ ਹੈਰਾਨੀ ਵੀ ਹੋਈ ਹੈ, ਪਰ ਦੂਜੀ ਗੱਲ ਇਹ ਵੀ ਹੈ ਵੀ ਲੋਕੀ ਕਹਿ ਦੇਣਗੇ ਵੀ ਲੱਗਦਾ ਸਰਦਾਰ ਜੀ ਗੱਪ ਮਾਰਦੇ ਪਏ ਨੇ। ਲੋਕਾਂ ਨੇ ਅੱਜ ਕਮੈਂਟ ਕਰਨੇ ਆ।
ਤੇ ਮੈਂ ਕਿਸੇ ਦਾ ਕੀ ਲਵਾਂ? ਮੈਂ ਨਾ ਕੋਈ ਪਬਲਿਕ ਮਨੀ ਲੈਣਾ, ਨਾ ਮੈਂ ਕਿਸੇ ਕੋਲ ਫੀਸ ਲੈਣਾ।
ਹੂੰ ਹੂੰ
ਮੈਂ ਕਿਹਦਾ ਕੀ, ਮੈਂ ਕਿਸੇ ਨੂੰ ਮੈਂ ਨਾ ਕੋਈ ਟ੍ਰੇਨਿੰਗ ਦੇਣਾ, ਮੈਂ ਆਪਣਾ ਹੀ ਪਰਸਨਲ ਕੰਮ ਕਰਦਾ ਸਿਰਫ।
ਕਿਉਂਕਿ ਕਮੈਂਟ ਇਹੋ ਜਿਹੇ ਆਣੇ ਆ। ਹੂੰ ਹੂੰ ਕਮੈਂਟ ਇਹੋ ਜਿਹੇ ਆਣੇ ਆ ਵੀ 3000 ਕਰੋੜ ਵਾਲੀ ਤਾਂ ਗੱਪ ਹੋ ਗਈ, ਲੋਕਾਂ ਨੇ ਇਹ ਚੀਜ਼ਾਂ ਕਹਿਣੀਆਂ ਸ਼ੁਰੂ ਕਰ ਦੇਣੀਆਂ।
ਬਾਕੀ ਮੇਰਾ ਤੁਸੀਂ ਸਚਦੇਵਾ ਸਟਾਕਸ ਕਰਕੇ, ਤੁਸੀਂ ਮੇਰੇ ਨਾਮ ਨਾਲ ਸਰਚ ਕਰਕੇ ਗੂਗਲ ਤੇ ਸਰਚ ਮਾਰ ਲਓ, ਐਕਸਚੇਂਜ ਤੋਂ ਪਤਾ ਕਰ ਲਓ, ਸਭ ਕੁਝ ਪਤਾ ਲੱਗ ਜਾਏਗਾ। ਪਰ ਮੈਨੂੰ ਕੋਈ ਜਸਟੀਫਾਈ ਕਰਨ ਦੀ ਲੋੜ ਨਹੀਂ, ਨਾ ਹੀ ਕਿਸੇ ਨੂੰ ਦੱਸਣ ਦੀ ਲੋੜ ਹੈ। ਮੈਂ ਕੋਈ ਪਬਲਿਕ ਮਨੀ ਤਾਂ ਲੈਣ ਨਾ ਦੀ, ਨਾ ਹੀ ਮੈਂ ਕਿਸੇ ਫੰਡ ਮੈਂ ਮੈਨੇਜ ਕਰਦਾ।
ਹੂੰ
ਮੈਂ ਤਾਂ ਆਪਣੇ ਪਰਸਨਲ ਅਕਾਊਂਟ 'ਚ ਕੰਮ ਕਰਦਾ, ਨਾ ਮੈਂ ਕੋਈ ਟ੍ਰੇਨਿੰਗ ਦਿੰਦਾ। ਮੇਰਾ ਮਿਸ਼ਨ ਸਿੰਪਲ ਸਿੰਪਲ ਇੱਕ ਇਹ ਆ ਵੀ ਟਰੇਡਿੰਗ ਨਾਲ ਇਨਵੋਲਵ ਜਿਹੜੇ ਰਿਸਕ ਹੈਗੇ ਆ, ਉਹਦੇ ਤੋਂ ਪਹਿਲਾਂ ਜ਼ਰੂਰ ਜਾਣੂ ਹੋ ਜਾਓ।
ਤੁਸੀਂ ਇੱਕ ਗੱਲ ਕਹੀ ਹੈ ਵੀ ਤੁਸੀਂ ਕੋਈ ਵੀ ਕੋਰਸ ਨਹੀਂ ਵੇਚਦੇ, ਤੁਸੀਂ ਕਿਸੇ ਨੂੰ ਵੀ ਟ੍ਰੇਨਿੰਗ ਨਹੀਂ ਦਿੰਦੇ, ਤੁਸੀਂ ਪੈਸੇ ਨਹੀਂ ਲੈਂਦੇ, ਤੇ ਇੱਕ ਪਾਸੇ ਤਾਂ ਤੁਹਾਡੀ ਹਜ਼ਾਰਾਂ ਕਰੋੜਾਂ ਦੇ ਵਿੱਚ ਦਿਨ ਦੀ ਟਰਨ ਓਵਰ ਹੈ, ਇੱਕ ਜਿਨ੍ਹਾਂ ਦੀ ਸਾਲ ਦੀ 100 ਕਰੋੜ ਨਹੀਂ ਹੈਗੀ, ਉਹ ਆਪਣੇ ਕੀ ਕਹਿੰਦੇ ਨੇ ਉਹ ਵੇਚੀ ਜਾਂਦੇ ਨੇ, ਆਪਣੇ ਕੋਰਸ ਵੀ ਵੇਚੀ ਜਾਂਦੇ ਆ। ਉਹ ਕਹਿੰਦੇ ਆ ਅਸੀਂ ਤੁਹਾਨੂੰ ਟ੍ਰੇਡਿੰਗ ਸਿਖਾਉਂਦੇ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਸਿਖਾਉਂਦੇ ਨੇ। ਮੈਨੂੰ ਜਦੋਂ ਇਹ ਵੀਡੀਓ ਸੁਣਨੀ ਨਾ ਲੋਕਾਂ ਨੇ, ਜਿਹੜੇ ਸਿਖਾਉਂਦੇ ਆ, ਉਹਨਾਂ ਨੇ ਥੱਲੇ ਗਾਲਾਂ ਵੀ ਲਿਖਣੀਆਂ। ਸਿੰਪਲ ਜੀ ਮੈਂ ਗੱਲ ਕਰਦਾ, ਸੋਸ਼ਲ ਮੀਡੀਆ ਭਰਿਆ ਪਿਆ, ਇੰਸਟਾਗ੍ਰਾਮ ਵੀ ਤੁਸੀਂ 50,000 ਰੁਪਈਆ ਲਾਓ ਤੇ ਸ਼ਾਮ ਨੂੰ ਉਹ ਮੈਂ 55,000 ਕਰ ਦਿੰਦਾ।
ਹੂੰ ਹੂੰ 10% ਪਰ ਡੇ ਦਾ।
10% ਪਰ ਡੇ ਦਾ ਦਿੰਦੇ ਨੇ। ਮੈਂ ਪਰ ਡੇ ਦੀ ਨਹੀਂ ਗੱਲ ਕਰਦਾ, ਮਹੀਨੇ 'ਚ 20-22 ਦਿਨ ਵਰਕਿੰਗ ਡੇ, ਮੈਂ ਮਹੀਨੇ ਦਾ ਹੀ ਗਿਣ ਲੈਂਦਾ। ਜਿਹੜਾ ਮਹੀਨੇ ਦਾ ਵੀ 10% ਜੇ ਕਰ ਲੈਂਦਾ, ਜੇ ਮਹੀਨੇ ਦਾ 10% ਹੀ ਕਮਾ ਲੈਂਦਾ ਤੇ ਸਾਲ ਦਾ 150 200% ਬਣ ਜਾਂਦਾ।
ਮਹੀਨੇ ਦਾ 10।
ਉਹਨੂੰ ਕੰਪਾਊਂਡਿੰਗ ਕਰ ਲਈ ਇਹਦਾ, ਤੇ ਉਹਨੂੰ ਭਾਈ ਬੈਂਕ ਤੋਂ 12% ਤੇ ਨਹੀਂ ਲੋਨ ਮਿਲਦਾ, ਲਿਮਟ ਨਹੀਂ ਬਣਦੀ ਹਾਊਸਿੰਗ ਦੀ। ਆਪਣਾ ਘਰ ਪਲੇਜ ਕਰਦੇ ਹੋ, ਉਹਦੀ ਜਗ੍ਹਾ ਬੈਂਕ ਤੁਹਾਡਾ ਓਡੀ ਲਿਮਟ ਬਣਾ ਦਿੰਦਾ।
ਹੂੰ
ਉੱਥੋਂ ਕਮਾਏ ਨਾ, ਉਹਨੂੰ ਕੋਰਸ ਵੇਚਣ ਦੀ ਕੀ ਲੋੜ ਹੈ? ਸਿੰਪਲ ਜੀ ਗੱਲ ਹੈ, ਉਹਨਾਂ ਦਾ main source of income course fees ਹੈ।
ਫੀਸ ਹੈ।
ਸਿਖਾਉਂਦੇ ਉਹ ਚੀਜ਼ ਆ ਜੋ ਆਪ ਨੂੰ ਨਹੀਂ ਆਉਂਦੀ।
ਹੂੰ
ਉਹਨਾਂ ਦੀ ਇਨਕਮ ਟੈਕਸ ਦੀ ਰਿਟਰਨ ਚੈੱਕ ਕਰੋ, ਰਿਟਰਨ 'ਚ ਉਹਨੂੰ ਟਰੇਡਿੰਗ ਪ੍ਰੋਫਿਟ ਹੈ ਕਿ ਨਹੀਂ ਹੈ?
ਹੂੰ
ਟਰੇਡਿੰਗ 'ਚ ਲਾਸ ਹੈ, ਫੀਸਾਂ 'ਚੋਂ 3 ਕਰੋੜ ਦੀ ਇਨਕਮ ਹੈ।
ਹੂੰ
ਟਰੇਡਿੰਗ 'ਚ 30 ਲੱਖ ਦਾ ਲਾਸ ਹੈ, ਉਹ ਲਾਸ ਵੀ ਟਰੇਡਿੰਗ ਕਿਦਾਂ ਉਹ ਅਰੇ ਵੀ ਹੈ।
ਹੂੰ
ਉਹ ਤੁਹਾਨੂੰ ਜਿਹੜੇ ਕੋਰਸ ਵੇਚਦੇ ਆ, ਤੁਹਾਨੂੰ ਸਕਰੀਨਸ਼ਾਟ ਵੀ ਆਪਣਾ ਰੋਜ਼ ਦਾ ਸ਼ੇਅਰ ਕਰਦੇ ਆ, ਅੱਜ ਮੈਂ ਦਿਖਾਉਂਦੇ।
ਆ ਰੋਜ਼ ਦਿਖਾਉਂਦੇ ਆ, ਦੇਖੋ ਜੀ ਆ ਸ਼ਾਮ ਨੂੰ 2 ਲੱਖ ਰੁਪਇਆ ਕਮਾ ਲਿਆ। ਕੋਈ ਕਹਿੰਦਾ 20, ਜਿਹੜਾ ਉਸ ਤੋਂ ਵੱਡੀ ਗੱਪ ਮਾਰਦਾ ਉਹ ਕਹਿੰਦਾ 20 ਲੱਖ ਰੁਪਇਆ ਕਮਾ ਲਿਆ।
ਯੈਸ,
ਕੋਈ ਕਹਿੰਦਾ ਆ ਦੇਖੋ ਜੀ 20 ਕਰੋੜ ਕਮਾ ਲਿਆ।
ਬਿਲਕੁਲ ਕਰਦੇ, ਬਿਲਕੁਲ ਉਹ ਜਿਹੜਾ ਦਿਖਾਉਂਦੇ ਆ ਉਹ ਸਹੀ ਹੈ,
ਉਹ ਸਹੀ ਹੈ।
ਹਾਂ, ਲੇਕਿਨ ਕਰਦੇ ਫਰਾਡ ਕਰਦੇ ਕਿੱਦਾਂ, ਉਹ ਵੀ ਮੈਂ ਦੱਸ ਦਿੰਦਾ ਕਿੱਦਾਂ ਕਰਦੇ।
ਕਿੱਦਾਂ ਫਰਾਡ? ਹੂੰ ਹੂੰ ਹੂੰ
ਬੜਾ ਸਿੰਪਲ ਜਿਹਾ ਤਰੀਕਾ ਹੈ, ਮੋਡਸ ਆਪਰੈਂਡੀ ਸਮਝ ਲਈਏ ਪਹਿਲਾਂ। ਤੁਹਾਡਾ ਕਿਹੜੇ ਬੈਂਕ 'ਚ ਅਕਾਊਂਟ ਹੈ?
ਮੇਰਾ SBI 'ਚ।
SBI 'ਚ।
ਹੂੰ
ਮੈਂ ਦੇਸੀ ਤਾਂ ਤਰੀਕੇ ਨਾਲ ਸਮਝਾਊਂਗਾ ਜਿਹੜਾ ਸਭ ਦੇ ਸਮਝ ਵੀ ਲੱਗ ਜਾਏ।
ਹੂੰ ਹੈਗਾ।
ਹੋਰ ਵੀ ਕਿਸੇ ਬੈਂਕ 'ਚ ਹੈਗਾ? ਕਿਹੜੇ?
HDFC।
HDFC। ਹੁਣ ਤੁਸੀਂ ਦੋ ਬੈਂਕਾਂ 'ਚ ਅਕਾਊਂਟ ਖੁਲਾਇਆ, HDFC 'ਚ ਵੀ, ਸਟੇਟ ਬੈਂਕ 'ਚ ਵੀ। ਇਹ ਲੀਗਲ ਹੈ ਕਿ ਇਲੀਗਲ ਹੈ?
ਹੂੰ ਮੇਰੇ ਹਿਸਾਬ ਨਾਲ ਤਾਂ ਲੀਗਲ ਹੀ ਹੈ।
ਲੀਗਲ ਹੀ ਹੈ ਨਾ। ਤੁਸੀਂ ਜਿੰਨੇ ਮਰਜ਼ੀ ਬੈਂਕਾਂ 'ਚ ਅਕਾਊਂਟ ਖੁਲਾਓ, ਤੁਹਾਨੂੰ ਪੈਨ ਕਾਰਡ ਦੇਣਾ, ਆਪਣਾ ਆਧਾਰ ਕਾਰਡ ਦੇਣਾ ਤੇ ਦੂਜਾ ਤੁਸੀਂ ਉਹ ਜੋ ਵੀ ਡਾਕੂਮੈਂਟੇਸ਼ਨ ਆਪਣੀ KYC ਕਰਨੀ ਹੈ, ਤਾਂ ਤੁਸੀਂ ਜਿੰਨੇ ਮਰਜ਼ੀ ਬੈਂਕਾਂ 'ਚ ਅਕਾਊਂਟ ਖੁਲਾਓ, that is legal.
ਹਾਂ ਹਾਂ ਹੂੰ ਹੂੰ Legal.
ਇਹ ਲੋਕ ਜਿਹੜੇ ਸਕਰੀਨਸ਼ਾਟ ਸ਼ੇਅਰ ਕਰਦੇ ਆ, ਇਹ ਕਿੱਦਾਂ ਕਰਦੇ ਆ? ਇਹਨਾਂ ਨੇ ਆਪਣੇ ਅਕਾਊਂਟ ਦੋ ਬਰੋਕਰਾਂ ਦੇ ਖੁਲਾਏ ਹੁੰਦੇ, ਬਰੋਕਰ A, broker B।
B.
ਕਰਦੇ ਕੀ ਆ? ਬਰੋਕਰ A ਦੇ 1000 ਬੈਂਕ ਨਿਫਟੀ ਸਵੇਰੇ ਲੈ ਲਈ, ਮਾਰਕੀਟ 9:15 ਖੁੱਲੀ, 1000 ਬੈਂਕ ਨਿਫਟੀ ਸਮਝੋ ਚੱਲਦਾ ਪਿਆ 45,000, ਇੱਧਰ 1000 ਬੈਂਕ ਨਿਫਟੀ ਲੈ ਲਈ 45,000 ਚ, 1000 ਬੈਂਕ ਨਿਫਟੀ 20 ਬਰੋਕਰ ਦੇ 45,000 ਚ ਵੇਚ ਦਿੱਤੀ।
ਹੂੰ ਹੂੰ ਹੂੰ
ਇੱਕ ਬਰੋਕਰ ਦੇ same quantity same share purchase ਕਰ ਲਿਆ, ਦੂਸਰੇ ਬਰੋਕਰ ਦੇ same quantity same share sell ਕਰ ਦਿੱਤਾ।
ਹੂੰ ਹੂੰ
ਵੱਜ ਗਏ 12 1, ਦੁਪਹਿਰ ਹੋ ਗਈ ਜਾਂ ਸ਼ਾਮ ਹੋ ਗਈ, ਜਾਂ ਉਹ ਵਧੀ ਹੋਣੀ ਜਾਂ ਘਟੀ ਹੋਣੀ, ਇੱਕ ਕੰਮ ਤਾਂ ਹੋਊਗਾ।
<laughs> ਇਹ ਇਹ ਕੰਮ ਹੋ ਗਿਆ।
ਜੇ ਤਾਂ ਵੱਧ ਗਈ ਜਿੱਥੇ ਬਾਈ ਕੀਤੀ ਸੀ, ਆਹ ਦੇਖੋ ਮੈਂ ਸਵੇਰੇ 45,000 ਦੀ ਲਈ ਸੀ, ਹੁਣ 45,300 ਹੋ ਗਿਆ, ਮੈਨੂੰ 3 ਲੱਖ ਦਾ ਪ੍ਰੋਫਿਟ ਆ ਰਿਹਾ।
ਜੇ ਘਟ ਗਈ ਸ਼ਾਮ ਨੂੰ, 44,500 ਰਹਿ ਗਈ।
ਹੂੰ
ਆਹ ਦੇਖੋ, ਮੈਂ 45,000 'ਚ ਵੇਚੀ ਸੀ, 44,500 ਰਹਿ ਗਈ, ਮੈਨੂੰ 5 ਲੱਖ ਦਾ ਪ੍ਰੋਫਿਟ ਆ ਰਿਹਾ।
ਹੂੰ
ਆਹ ਸਕਰੀਨਸ਼ਾਟ ਆਣਾ, ਦੂਜਾ ਨਹੀਂ ਆਉਣਾ। ਐਕਚੁਅਲ 'ਚ ਕੋਈ ਪ੍ਰੋਫਿਟ ਲਾਸ ਨਹੀਂ ਹੈ। ਐਕਚੁਅਲ 'ਚ ਜਿੱਦਾਂ ਮੈਂ ਦੱਸਿਆ ਨਾ ਵੀ 3 ਕਰੋੜ ਤਾਂ ਫੀਸ ਜਿਹੜੀ ਲੋਕਾਂ ਕੋਲ ਇਕੱਠੀ ਕੀਤੀ ਇਨਕਮ ਉਹ ਹੈ, ਜਿਹੜੀ ਲਈ ਵਿੱਚ ਹੀ ਕੀਤੀ, ਟ੍ਰਾਂਜੈਕਸ਼ਨ ਚਾਰਜੇਸ ਤਾਂ ਲੱਗੇ,
ਹੋਊਗਾ। ਹੂੰ
ਐਕਸਚੇਂਜ ਨੇ ਬਾਏ ਸੈੱਲ ਦੇ ਖਰਚੇ ਤਾਂ ਲਏ ਨਾ, ਐਸਟੀਟੀ ਲਈ, ਸਟੈਂਪ ਡਿਊਟੀ ਲਈ, ਸਾਰੇ ਖਰਚੇ ਪਏ।
ਹੂੰ
ਉਹ 30 ਲੱਖ ਰੁਪਈਆ ਉਸ ਚੀਜ਼ ਦਾ ਲਾਸ ਹੈ।
ਹੂੰ
ਆਹ ਮੋਡਸ ਆਪਰੈਂਡੀ ਹੈ ਜਿਹੜੇ ਕੋਰਸਿਸ ਵੇਚਦੇ ਆਨਲਾਈਨ, ਜਿਹੜੇ ਅਸੀਂ ਟ੍ਰੇਡਿੰਗ ਸਿਖਾਉਂਦੇ ਜਿਹੜੇ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਹੂੰ ਪਰ ਉਹ ਤਾਂ ਕਹਿੰਦੇ ਕਈ ਵਾਰੀ ਮੈਂ ਇੱਕ ਟਰੇਡਰ ਦੀ ਵੀਡੀਓ ਦੇਖ ਰਿਹਾ ਸੀ, ਮੈਂ ਨਾਂ ਨਹੀਂ ਲੈਣਾ, ਉਹ ਬੰਦਾ ਕਹਿੰਦਾ ਸੀ ਮੈਂ ਕਿਉਂ ਨਾ ਪੈਸੇ ਲਵਾਂ, ਮੈਂ ਸਿੱਖਿਆ, ਮੈਂ ਆਪਣਾ ਸਮੇਂ ਲਾਇਆ, ਮੈਂ ਆਪਣਾ ਟੈਲੈਂਟ ਹੈ, ਮੇਰਾ ਟੈਲੈਂਟ ਹੈ, ਮੈਂ ਕਿਉਂ ਨਾ ਪੈਸੇ ਲਵਾਂ। ਉਹ ਸਿੱਧੀ ਗੱਲ ਹੈ ਕਹਿੰਦਾ।
ਸਿੰਪਲ ਜਿਹੀ ਗੱਲ ਹੈ, ਜਿਸ ਬੰਦੇ ਨੂੰ ਇਸ ਮਾਰਕੀਟ 'ਚ ਟ੍ਰੇਡਿੰਗ ਕਰਨੀ ਆਉਂਦੀ ਨਾ, ਉਹਨੂੰ 10,000, 15,000, 20,000, 50,000 ਫੀਸ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਮਤਲਬ ਹੀ ਨਹੀਂ ਹੈਗਾ।
ਤੁਸੀਂ ਇੱਥੇ ਟ੍ਰੇਡ ਕਰਦੇ ਨਾ, ਮਿੰਟ 'ਚ ਲੱਖਾਂ ਦਾ ਵਾਧਾ ਘਾਟਾ ਹੁੰਦਾ ਇੱਕ ਮਿੰਟ ਦੇ ਵਿੱਚ ਵਿੱਚ, ਇੱਕ ਮਿੰਟ ਦੇ ਵਿੱਚ ਵਿੱਚ, ਕਿਉਂਕਿ ਉਹਨਾਂ ਦਾ ਸੋਰਸ ਆਫ ਇਨਕਮ ਸਿਰਫ ਤੇ ਸਿਰਫ ਫੀਸ ਹੈ।
ਇੱਕ ਮਿੰਟ ਦੇ ਵਿੱਚ
ਨਵੇਂ ਨਵੇਂ ਤਰੀਕੇ ਬਣ ਗਏ ਫਰਾਡ ਕਰਨ ਦੇ, ਕਿਉਂਕਿ ਅੱਜ ਦੀ ਤਰੀਕ 'ਚ ਤਾਂ ਜਦ ਮੈਂ ਪਹਿਲਾਂ ਦੱਸਿਆ ਨਾ ਵੀ ਅੱਜ ਦਾ ਯੂਥ ਬੜੀ ਛੇਤੀ ਰਾਤੋਂ ਰਾਤ ਅਮੀਰ ਹੋਣਾ ਚਾਹੁੰਦਾ।
ਅਮੀਰ ਹੋਣਾ ਚਾਹੁੰਦਾ।
ਮੇਰੇ ਕੋਲ ਜਿਹੜਾ ਆਉਂਦਾ, ਉਹਨਾਂ ਨੂੰ ਇੱਕ ਕਹਾਵਤ ਬੋਲਦਾ ਹੁੰਦਾ, ਬੜੀ ਪੁਰਾਣੀ ਕਹਾਵਤ ਹੈ, ਸਭ ਤੁਸੀਂ ਵੀ ਸ਼ਾਇਦ ਸੁਣੀ ਹੋਏ, "Rome was not built in a day."
ਹੂੰ
ਟਾਈਮ ਲੱਗਿਆ ਉਹਨੂੰ, 100 200 ਸਾਲ ਲੱਗੇ ਸੀ ਉਹਨੂੰ ਇੱਕ ਸਟੇਚਰ ਤੇ ਪਹੁੰਚਦੇ। ਜੋ ਅੱਜ ਅਮਰੀਕਾ ਦਾ ਸਟੇਟਸ ਹੈ, that was ਕਿਸੇ ਟਾਈਮ ਰੋਮਨ ਅੰਪਾਇਰ ਦਾ ਹੁੰਦਾ ਸੀ, ਜੂਲੀਅਸ ਸੀਜ਼ਰ ਦੇ ਟਾਈਮ ਦੇ।
ਸੱਚ ਤਾਂ ਬਿਲਕੁਲ ਸਹੀ। ਹੂੰ ਹੂੰ
ਬਟ ਸਾਡੇ ਕਹਾਵਤ ਹੈਗੀ, "But Hiroshima and Nagasaki were destroyed in a day."
in a day.
Trading 'ਚ ਪਾਉਂਗੇ ਤਾਂ ਤੁਸੀਂ ਇੱਕ ਦਿਨ 'ਚ ਬਰਬਾਦ ਹੋ ਜਾਓਗੇ, ਇੱਕ ਦਿਨ ਹੀ ਲੱਗਣਾ। ਲੇਕਿਨ ਜੇ ਤੁਸੀਂ ਵੈਲਥ ਕ੍ਰੀਏਟ ਕਰਨੀ ਹੈ, then you have to follow the process.
ਇੱਕ ਤੁਸੀਂ ਗੱਲ ਕਹੀ ਸੀ ਹੁਣੇ ਕੰਪਾਊਂਡਿੰਗ। ਕੰਪਾਊਂਡਿੰਗ ਦਾ ਮਤਲਬ ਇਹੀ ਹੁੰਦਾ ਨਾ ਵੀ ਪ੍ਰੋਫਿਟ ਤੋਂ ਪ੍ਰੋਫਿਟ ਕਮਾਉਣਾ, ਕਿਉਂਕਿ ਤੁਸੀਂ ਕਿਹਾ ਸੀ ਵੀ ਜੇ ਉਹ ਬੰਦੇ ਇੰਨੇ ਹੀ ਸੂਝਵਾਨ ਨੇ, ਉਹਨਾਂ ਕੋਲ ਇੰਨਾ ਹੀ ਟੈਲੈਂਟ ਹੈ, ਤਾਂ ਉਹ ਕੰਪਾਊਂਡਿੰਗ ਕਰ ਸਕਦੇ ਆ।
ਯੈਸ, ਕੰਪਾਊਂਡਿੰਗ ਜਿਹੜੀ ਆ ਸਾਡੇ ਸਟਾਕ ਮਾਰਕੀਟ ਦੇ, ਸਾਡੇ ਦੁਨੀਆ ਦਾ ਕਿੰਗ ਕਹਿੰਦੇ ਆਪਾਂ ਉਹਨਾਂ ਨੂੰ, ਸ਼ਾਇਦ ਤੁਸੀਂ ਨਾਮ ਸੁਣੇਗਾ, ਵਾਰਨ ਬਫੇ, ਅਮਰੀਕਾ ਦਾ ਏਸ ਇਨਵੈਸਟਰ ਹੈ ਔਰ ਉਹਨੇ 14 ਸਾਲ ਦੀ ਉਮਰ 'ਚ ਇਹ ਪ੍ਰੋਫੈਸ਼ਨ 'ਚ ਆਇਆ ਸੀਗਾ।
ਹਾਂਜੀ ਹਾਂਜੀ। ਹੂੰ ਹੂੰ
ਉਦੋਂ ਹੀ ਉਹ ਕੋਕ ਦੇ ਢੱਕਣ ਜਿਹੜੇ ਹੁੰਦੇ ਸੀ ਨਾ, ਉਹਨਾਂ ਨੂੰ ਸੇਲ ਕਰਕੇ ਤੇ ਆਪਣਾ ਪੈਸੇ ਕਮਾਉਣੇ ਸ਼ੁਰੂ ਕੀਤੇ ਸੀ ਉਹਨੇ।
ਕੋਕ ਦਾ ਢੱਕਣ ਵੇਚ।
ਕੋਕ ਦੇ ਢੱਕਣ ਵੀ ਆਏ। ਅੱਜ ਉਹ ਦੁਨੀਆ ਦਾ ਸਟਾਕ ਮਾਰਕੀਟ 'ਚ ਸਭ ਤੋਂ ਅਮੀਰ ਇਨਸਾਨ ਹੈ ਔਰ ਮੈਕਸਿਮਮ ਉਹਦੀ ਜਿਹੜੀ ਵੈਲਥ ਉਹਨੇ ਕ੍ਰੀਏਟ ਕੀਤੀ ਹੈ, ਉਹ ਆਫਟਰ 60, 60 ਸਾਲ ਦੀ ਉਮਰ ਤੱਕ, 60 ਸਾਲ ਦੀ ਉਮਰ ਤੋਂ ਬਾਅਦ ਮੈਕਸਿਮਮ ਜਿਹੜੀ ਵੈਲਥ ਉਹਨੇ ਕ੍ਰੀਏਟ ਕੀਤੀ ਹੈ।
60 ਸਾਲ ਤੋਂ ਬਾਅਦ। ਹੂੰ ਹੂੰ ਹੂੰ
That is compounding. Compounding ਜਿਹੜੀ ਹੈ, ਜਦੋਂ ਪੈਸਾ ਪੈਸੇ ਨੂੰ ਕਮਾਉਂਦਾ, ਟਾਈਮ ਨਾਲ ਪੈਂਦਾ। ਮੈਜਿਕ ਟਾਈਮ ਕਰਦਾ, ਪੈਸਾ ਨਹੀਂ ਕਰਦਾ, ਟਾਈਮ।
ਹੂੰ
ਕੰਪਾਊਂਡਿੰਗ ਦੇ ਇੱਕ ਹੋਰ ਐਗਜ਼ਾਮਪਲ ਦਵਾਂ ਤਾਂ ਤੁਹਾਨੂੰ ਦੇਸੀ ਤਰੀਕਾ, ਮੇਰੀ ਹਰ ਹੁੰਦਾ ਵੀ ਕੱਲ੍ਹ ਨੂੰ ਮੈਂ ਦੇਸੀ ਤਰੀਕੇ ਨਾਲ ਸਮਝਾਵਾਂ, ਇੱਕ ਕਹਾਣੀ ਸੁਣਾਉਂਗਾ ਮੈਂ ਤੁਹਾਨੂੰ, ਕੰਪਾਊਂਡਿੰਗ ਦਾ ਇਫੈਕਟ ਕਲੀਅਰ ਹੋ ਜਾਊਗਾ। ਇੱਕ ਰਾਜਾ ਹੁੰਦਾ।
ਹੂੰ
ਉਹ ਬਹੁਤ ਦਾਨ ਪੁੰਨ ਕਰਦਾ ਤੇ ਉਹਨੂੰ ਘਮੰਡ ਹੋ ਜਾਂਦਾ ਆਪਣੇ ਤੇ ਵੀ ਮੈਂ ਬਹੁਤ ਵੱਡਾ ਦਾਨਵੀਰ ਹਾਂ, ਮੈਂ ਬਹੁਤ ਵੱਡਾ ਦਾਨ ਕਰਦਾ। ਤੇ ਪਰਮਾਤਮਾ ਇੱਕ ਫਕੀਰ ਦੇ ਰੂਪ 'ਚ ਉਹਦੇ ਕੋਲ ਆਉਂਦਾ। ਉਹ ਵੈਸੇ ਸ਼ਤਰੰਜ ਖੇਡਦਾ ਹੁੰਦਾ ਰਾਜਾ ਤੇ ਸ਼ੌਕੀਨ ਹੁੰਦਾ ਸ਼ਤਰੰਜ ਦਾ ਵੀ, ਤੇ ਉਹ ਰਾਜੇ ਨੂੰ ਕੁਛ ਗੱਲਾਂ ਕਰਦਾ ਤੇ ਰਾਜਾ ਉਹ ਤੋਂ ਬਹੁਤ ਖੁਸ਼ ਹੋ ਜਾਂਦਾ।
ਹੂੰ ਹੂੰ
ਕਹਿੰਦਾ ਮੰਗ ਜੋ ਤੂੰ ਮੰਗਣਾ। ਤਾਂ ਫਕੀਰ ਕਹਿੰਦਾ ਮਹਾਰਾਜ ਤੁਸੀਂ ਬਹੁਤ ਵੱਡੇ ਦਾਨਵੀਰ ਹੋ, ਸ਼ਤਰੰਜ ਦੇ ਸ਼ੌਕੀਨ ਵੀ ਹੋ, ਤਾਂ ਮੇਰੀ ਤੁਹਾਡੇ ਅੱਗੇ ਇਹੀ ਗੁਜ਼ਾਰਿਸ਼ ਹੈ, ਸ਼ਤਰੰਜ ਦੇ 64 ਖਾਨੇ ਆ, ਤੁਸੀਂ ਮੈਨੂੰ ਪਹਿਲੇ ਖਾਨੇ 'ਚ ਇੱਕ ਚਾਵਲ ਦਾ ਦਾਣਾ ਰੱਖ ਦਿਓ, ਦੂਜੇ ਖਾਨੇ 'ਚ ਮੈਨੂੰ 2 ਦਾਣੇ, ਤੀਜੇ ਖਾਨੇ 'ਚ ਮੈਨੂੰ 4 ਦਾਣੇ, ਚੌਥੇ ਖਾਨੇ 'ਚ ਮੈਨੂੰ 8 ਦਾਣੇ, ਪੰਜਵੇਂ ਖਾਨੇ 'ਚ ਮੈਨੂੰ 16 ਦਾਣੇ।
ਹੂੰ ਹੂੰ ਹੂੰ
ਮਤਲਬ ਹਰ ਖਾਨੇ 'ਚ ਤੁਸੀਂ ਜਿਹੜਾ ਪਿਛਲਾ ਹੈਗਾ ਉਹਨੂੰ ਡਬਲ ਕਰਦੇ ਜਾਓ।
ਡਬਲ ਕਰਦੇ।
ਬਸ ਆਹ ਕੀ ਮੰਗੀ ਤੂੰ ਚੀਜ਼ ਹੈ, ਕੋਈ ਮੰਗਣ ਵਾਲੀ ਚੀਜ਼ ਹੈ? ਲੇਕਿਨ ਜਦ ਤੱਕ ਉਹ 32ਵੇਂ ਘਰ ਤੱਕ ਪਹੁੰਚਿਆ ਤਾਂ ਉਹਦਾ ਰਾਜਪਾਟ ਵਿਕ ਗਿਆ।
ਹੂੰ ਇਹ
ਇਹ ਕੰਪਾਊਂਡਿੰਗ ਹੈ।
ਹੂੰ
ਕੰਪਾਊਂਡਿੰਗ ਜਿਹੜਾ ਵਾਰਨ ਬਫੇ ਨੇ ਕਿਹਾ, ਇਹ 8th wonder ਆ ਦੁਨੀਆ, that is 8th wonder of the world.
ਹੂੰ
ਮੈਂ ਜਦੋਂ ਇਹ ਗੱਲਾਂ ਕਰਦਾ ਨਾ, ਬਹੁਤ ਸਾਰੀਆਂ ਮੇਰੀਆਂ ਵੀਡੀਓਜ਼ ਹੈਗੀਆਂ ਸੋਸ਼ਲ ਮੀਡੀਆ ਤੇ, ਆਮ ਲੋਕੀ ਕੰਪਾਊਂਡਿੰਗ ਨੂੰ, ਸਾਡੇ ਪੰਜਾਬੀ ਲੋਕਾਂ ਦੀ ਮੈਂ ਖਾਸ ਗੱਲ ਕਰਾਂ, ਬਹੁਤਾ ਨਹੀਂ ਸਮਝਦੇ, ਇਸ ਗੱਲ ਨੂੰ ਨਹੀਂ ਸਮਝ ਪਾਉਂਦੇ।
ਨਹੀਂ ਸਮਝ ਪਾਉਂਦੇ। ਹੂੰ
ਮੈਂ ਉਹ 'ਚ ਇੱਕ ਐਗਜ਼ਾਮਪਲ ਵੀ ਜਿਹੜੀ ਦਿੱਤੀ ਆ, ਉਹ ਕਹਿੰਦੇ ਦਿੱਤੇ ਤਾਂ 3,20,000 ਰੁਪਈਆ, 1 ਕਰੋੜ ਕਿੱਦਾਂ ਬਣ ਗਿਆ?
ਹਾਂ।
That is compounding. ਪੈਸਾ ਮੈਜਿਕ 700 750 ਦਾ ਨਹੀਂ, ਮੈਜਿਕ 35 ਸਾਲਾਂ ਦਾ ਟਾਈਮ ਪੀਰੀਅਡ ਦਾ ਮੈਜਿਕ ਹੈ।
ਹੂੰ
ਜਿੰਨਾ ਤੁਸੀਂ ਲੰਬਾ ਚੱਲੋਗੇ, ਜਿੱਦਾਂ ਮੈਂ ਐਗਜ਼ਾਮਪਲ ਦਿੱਤੀ, ਜਿੱਦਾਂ ਤੁਸੀਂ ਇਹਨੂੰ ਟਾਈਮ ਦਿਓਗੇ, ਕਿਉਂਕਿ 32ਵੇਂ ਖਾਨੇ ਜਾਂ ਬਾਅਦ ਜੋ 33ਵੇਂ ਖਾਨੇ ਜਾਣਾ ਤਾਂ ਉਹਨੇ ਉਦੋਂ ਡਬਲ ਹੋਣਾ।
ਹੂੰ ਜਿੰਨੀ ਵੀ ਅਮਾਉਂਟ ਹੋਏਗੀ ਉਸ ਤੋਂ ਡਬਲ ਹੋਣੀ ਹੈ।
ਯੈਸ,
ਹੂੰ
ਉਹਨੂੰ ਟਾਈਮ ਡਬਲ ਹੋ ਜਾਣਾ। ਪਹਿਲਾਂ ਸ਼ੁਰੂਆਤ ਤਾਂ ਇੱਕ ਦਾਣੇ ਤੋਂ ਹੀ ਹੋਈ ਨਾ। ਇਹਦੇ 'ਚ ਵੀ ਕੰਪਾਊਂਡਿੰਗ ਆ। ਪਹਿਲੇ ਸ਼ੁਰੂ ਦੇ ਸਾਲਾਂ 'ਚ ਤੁਹਾਨੂੰ ਬਹੁਤੀ ਗਰੋਥ ਨਜ਼ਰ ਨਹੀਂ ਆਉਂਦੀ, ਗਰੋਥ ਤੁਹਾਨੂੰ 10 ਸਾਲਾਂ ਬਾਅਦ ਮੈਜਿਕ ਹੁੰਦਾ।
ਬਾਤ ਮੈਜਿਕ ਹੁੰਦਾ।
10 ਸਾਲ ਤੱਕ ਤਾਂ ਤੁਸੀਂ ਜੇ ਸਹੀ ਤਰੀਕੇ ਨਾਲ ਮਿਊਚੁਅਲ ਫੰਡ 'ਚ ਚੱਲੋਗੇ ਨਾ, 5